ਆਹ ਚੱਕੋ ਕੁੜਤਾ ਪਜਾਮਾ ਜਿਹੜਾ ਬਾਜ਼ਾਰਾਂ 'ਚ 5 ਮੀਟਰ 5-500 ਦਾ ਮਿਲਦਾ, ਚੱਕੋ 200 ਰੁਪਏ ਦਾ, 200 ਰੁਪਏ ਦਾ ਕੁੜਤਾ ਪਜਾਮਾ ਦੇਤਾ।
700 ਰੁਪਏ ਦਾ ਕੁੜਤਾ ਮੈਂ ਇਹ।
ਬਿਲਕੁਲ ਭਾਜੀ ਬਿਲਕੁਲ, 700 ਰੁਪਏ ਦਾ ਗੀਜ਼ਾ ਕਾਟਨ ਦੁਬਈ ਵਾਲਾ ਕੁੜਤਾ ਪਜਾਮਾ ਬਾਜ਼ਾਰਾਂ 'ਚ ਕਿੰਨੇ ਦਾ ਵਿਕਦਾ?
ਕੋਈ ਬਾਈ 4000 ਮੰਗਦਾ, ਕੋਈ 3000 ਮੰਗਦਾ, ਮੂੰਹੋਂ ਬੋਲੇ ਰੇਟ ਆ।
ਅਸੀਂ ਤਾਂ 1100 ਦੇ ਦੇ ਦੇਣਾ, 1100 'ਚ।
3000 ਵਾਲਾ ਕੁੜਤਾ ਮੈਂ 1100 ਚ।
ਬਿਲਕੁਲ ਭਾਜੀ। ਹੁਣ
ਅੱਛਾ, ਜਿਹੜੇ ਸਾਡੇ ਭਰਾ ਇੱਥੇ ਆਉਂਦੇ ਉਹ ਤਾਂ ਫਾਇਦਾ ਲੈ ਜਾਂਦੇ ਆ, ਜਿਹੜੇ ਦੂਰ ਆ ਇੱਥੇ ਨਹੀਂ ਆ ਸਕਦੇ ਉਹਨਾਂ ਨੂੰ ਕੋਈ ਕੋਰੀਅਰ ਕਾਰੀਅਰ ਕਰ ਦਿੰਦਾ?
ਬਿਲਕੁਲ। ਓਏ ਭਾਜੀ, ਉਹਨਾਂ ਨੂੰ ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂ, ਨੰਬਰ ਸਕਰੀਨ ਤੇ ਚੱਲ ਰਿਹਾ, WhatsApp message ਕਰੋ, ਬੰਦੇ ਪੂਰੇ ਤਿਆਰ ਬਰ ਤਿਆਰ ਰਹਿਣਗੇ, ਵਧੀਆ ਕੱਪੜਾ ਦਿਖਾਣਗੇ, ਫੋਟੋਆਂ ਪਾਣਗੇ, ਤੁਸੀਂ ਆਰਡਰ ਕਰ ਦੇਣਾ, ਤੁਹਾਡੇ ਘਰ ਪਹੁੰਚ ਜਾਣੇ ਆ ਕੁੜਤੇ ਪਜਾਮੇ।
ਮਤਲਬ ਵੀਡੀਓ ਕਾਲ ਦੀ ਸਰਵਿਸ ਦਿੰਦੇ ਹੋ ਤੁਸੀਂ?
ਬਿਲਕੁਲ ਭਾਜੀ, ਚਾਹੇ ਲੇਲਣ ਦੇ ਵਿੱਚ ਲੈ ਲਓ, ਚਾਹੇ ਤੁਸੀਂ ਰੇਮੰਡ ਸੀਆਰਾਮ ਆ ਚੈੱਕ ਕਰੋ, ਸਾਰੇ ਬ੍ਰਾਂਡ ਟੌਪ ਦੇ ਆ ਗਏ ਆ। ਕੱਲੇ ਵਾਈਟ ਦੇ ਵਿੱਚ ਸਾਡੇ ਕੋਲ 350 ਤਰ੍ਹਾਂ ਦੀ ਵੈਰਾਈਟੀ ਆ, ਜਿਹੜਾ ਮਰਜ਼ੀ ਬ੍ਰਾਂਡ ਦਾ ਕੁੜਤਾ ਪਜਾਮਾ ਲੈ ਲਓ, ਸਾਰਾ ਮਿਲ ਜੂਗਾ, ਪਰ ਬਾਜ਼ਾਰਾਂ ਵਾਂਗੂ ਲੁੱਟ ਨਹੀਂ। ਰੇਮੰਡ ਦਾ ਕੁੜਤਾ ਪਜਾਮਾ 1500-1600 ਤੋਂ ਸ਼ੁਰੂ ਹੋ ਜਾਂਦਾ ਜੀ।
ਅੱਛਾ, ਟੇਲਰ ਟੂਲਰ ਹੈਗੇ ਆ? ਕਿਸੇ ਨੇ ਕੁੜਤਾ ਬਣਾਉਣਾ, ਕਿਸੇ ਨੇ ਪਠਾਨੀ ਸੂਟ ਬਣਾਉਣਾ, ਕਿਸੇ ਨੇ ਸਲਵਾਰ ਸੂਟ ਬਣਾਉਣਾ।
ਟੇਲਰ ਸਾਡੇ ਕੋਲ ਯੂਪੀ ਦੇ ਟੌਪ ਦੇ ਕਾਰੀਗਰ ਆ, ਇੱਥੇ ਹੀ ਸਮਾਈ ਹੋਊਗੀ, ਤੁਸੀਂ ਇੱਥੇ ਹੀ ਨਾਪ ਦੇਣਾ ਵਾ, ਟੌਪ ਕਲਾਸ ਦੀ ਸਮਾਈ ਦੇਵਾਂਗੇ, ਜਿੱਦਾਂ ਹੀ ਤੁਸੀਂ ਫਿਟਿੰਗ ਮੰਗੋਗੇ ਉਦਾਂ ਹੀ ਦੇਵਾਂਗੇ, ਚਾਹੇ ਪਠਾਨੀ, ਚਾਹੇ ਵੈਨ ਕਲਰ, ਚਾਹੇ ਚੌਰਸ, ਚਾਹੇ ਗੋਲ ਬਣਾ ਲਿਓ, ਟੈਨਸ਼ਨ ਲੈਣ ਦੀ ਲੋੜ ਨਹੀਂ।
ਲਓ ਵੀ ਆਹ ਤਾਂ ਸੱਚੀ ਫਾਇਦੇ ਵਾਲੀ ਗੱਲ ਆ। ਬਾਜ਼ਾਰ 'ਚ 5000 ਰੁਪਇਆ 2 ਪੀਸ ਕੋਟ ਪੈਂਟ ਦੀ ਸਿਲਾਈ ਆ, 10,000 ਰੁਪਏ ਦਾ ਇਹ ਵਿਕਦਾ। ਮਾਤੂ ਸ਼੍ਰੀ ਦਸਤਾਰ ਜੰਡਿਆਲੇ ਗੁਰੂ ਆ ਜਾਓ, ਸਿਰਫ 2995 2 ਪੀਸ ਕੋਟ ਪੈਂਟ ਦਵਾਂਗੇ, ਚਾਹੇ ਆਹ ਬਣਾ ਲਿਓ, ਚਾਹੇ ਤਰਸੇਮ ਜੱਸਾ ਡਿਜ਼ਾਈਨ ਬਣਾ ਲਿਓ। ਜਿਹੜੇ 15-15 ਹਜ਼ਾਰ ਰੁਪਏ ਦੇ ਬਾਜ਼ਾਰ 'ਚ 3 ਪੀਸ ਕੋਟ ਪੈਂਟ ਲੈਂਦੇ ਹੋ, ਇੱਥੇ 3760 'ਚ ਸਿਲਾਈ ਕਰਕੇ ਕੁੜਤੇ ਪਜਾਮੇ, ਚਾਹੇ ਤੁਸੀਂ ਕਾਲਰ ਵਾਲੇ ਬਣਾ ਲਓ, ਚਾਹੇ ਬੈਨ ਕਾਲਰ ਬਣਾਓ, ਉਹ ਵੀ ਇੱਥੇ ਤੁਹਾਨੂੰ ਅਸੀਂ ਬਣਾ ਕੇ ਦੇਵਾਂਗੇ।
ਵੱਡੇ ਬ੍ਰਾਂਡ ਵੀ ਹੈਗੇ, ਇਟਾਲੀਅਨ ਕੱਪੜਾ ਵੀ ਹੈਗਾ, ਤੁਸੀਂ ਆਹੀ ਚੈੱਕ ਕਰ ਲਓ, 2995 3760 ਦੀ ਕੁਆਲਿਟੀ, ਏ ਕਲਾਸ ਕੁਆਲਿਟੀ ਦਵਾਂਗੇ, ਰੰਗਾ ਮੇਚੀ ਸਾਰੀ ਦਵਾਂਗੇ। ਹੁਣ ਰੇਮੰਡ ਸੀਆਰਾਮ ਦੇ ਲੈਣੇ ਕੋਟ ਪੈਂਟ ਉਹ ਵੀ ਮਿਲ ਜਾਣਗੇ, ਲਗਜ਼ਰੀ ਕੋਟ ਪੈਂਟ ਲੈਣੇ ਉਹ ਵੀ ਮਿਲ ਜਾਣਗੇ। ਸਾਡੇ ਕੋਲ 2995 ਤੋਂ ਲੈ ਕੇ 7000, 8000, 9000, 10,000, 15,000 ਤੱਕ।
ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਮੇਰੀ ਵੀ ਵਾਰੀ ਆਉਣ ਦੇ। ਆਹ ਦੇਖੋ, ਜਿਹਨੇ ਕੋਟ ਪੈਂਟ ਲੈਣੇ ਉਹ ਤਾਂ ਤੁਸੀਂ ਲੈ ਲਏ, ਜਿਹੜੇ ਭਰਾਵਾਂ ਨੇ ਜਾਣਾ ਹਲਦੀ ਦੇ ਫੰਕਸ਼ਨ ਤੇ, ਜਾਗੋ ਜੁਗੋ ਤੇ ਜਾਣਾ, ਨਾਈਟ ਪਾਰਟੀ ਤੇ ਜਾਣਾ, ਉਹਨਾਂ ਲਈ ਵੀ ਬਹੁਤ ਵੱਡੇ ਫਾਇਦੇ। ਦੇਖੋ, ਤੁਹਾਨੂੰ ਅਸੀਂ ਥੀਮ ਬਣਾ ਕੇ ਦਵਾਂਗੇ। ਜੇ ਕੋਈ ਕਹਿੰਦਾ ਵੀ ਸਾਨੂੰ ਇੱਕ ਨਾਲ ਦੇ 10 ਚਾਹੀਦੇ, 20 ਚਾਹੀਦੇ, ਮਤਲਬ ਹਰ ਕਿਸੇ ਨੂੰ ਵੱਡਾ ਫਾਇਦਾ ਕਰਕੇ ਦੇਣਾ।
ਲੋ ਜੀ, ਬਾਜ਼ਾਰਾਂ ਦੇ ਵਿੱਚ ਬਾਸਕਟ ਕੱਲੀ 3-3 4-4 ਹਜ਼ਾਰ ਦੀ, ਇੱਥੋਂ 1500 2000 'ਚ ਬਾਸਕਟ ਸਟਿਚ ਕਰਕੇ ਲੈ ਜਾਓ। ਡਿਜ਼ਾਈਨ ਸਾਰੇ ਮਿਲ ਜਾਣਗੇ, ਕਲਰ ਸਾਰੇ ਮਿਲ ਜਾਣਗੇ, ਜਿੰਨੇ ਮਰਜ਼ੀ ਰੰਗ ਲੈ ਲਓ ਸਾਰੇ ਮਿਲ ਜਾਣਗੇ। ਟੌਪ ਕਲਾਸ ਦੀ ਕੁਆਲਿਟੀ, ਚਾਹੇ ਬਾਸਕਟ ਬਣਾ ਲਓ, ਚਾਹੇ ਸ਼ੇਰਵਾਨੀ ਬਣਾ ਲਓ, ਉਹ ਵੀ ਬਣ ਜੂਗੀ ਜੀ।
ਦੇਖੋ, ਜਿਹੜੇ ਸਾਡੇ ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾ ਆ, ਉਹਨਾਂ ਲਈ ਵੀ ਵੱਡੀ ਆਫਰ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਤੁਸੀਂ ਰੂਬੀਆ 'ਚ ਲੈ ਜਾਓ, ਫੁੱਲ ਵੈਲ ਲੈ ਜਾਓ, ਡਾਰਕ ਕਲਰ ਲੈ ਜਾਓ, ਲਾਈਟ ਕਲਰ ਲੈ ਜਾਓ, ਇਹਦੀ ਵੀ ਗਾਰੰਟੀ ਆ 3 ਮਹੀਨੇ ਤੱਕ ਰੰਗ ਫੇਡ ਫੂਡ ਹੋ ਗਿਆ ਬਦਲ ਕੇ ਤੁਸੀਂ ਲੈ ਜਾਓ ਵਾਪਸ ਨਾ। ਤੇ ਇਸ ਦੇ ਨਾਲ ਤੁਸੀਂ ਮੈਚ ਕਰਕੇ ਟਾਈਆਂ ਵੀ ਲੈ ਕੇ ਜਾ ਸਕਦੇ ਆ। ਬੜੇ ਸੋਹਣੇ ਸੋਹਣੇ ਥੀਮ ਆ, ਨੰਬਰ ਸਕਰੀਨ ਤੇ ਆ, ਕੋਈ ਜਾਣ ਕੇ ਲੈਣਾ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਆ।